ਬਿਲਡਿੰਗ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ, ਉਸਾਰੀ ਜਿਹੜੀ ਹੈ ਲਗਾਤਾਰ ਹੀ ਚੱਲ ਰਹੀ ਹੈ ਤੇ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਵੱਖ-ਵੱਖ ਥਾਵਾਂ ਦੇ ਉੱਪਰ ਉਸਾਰੀਆਂ ਜਿਹੜੀਆਂ ਨੇ ਲਗਾਤਾਰ ਹੀ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤੇ ਤਾਜ਼ਾ ਮਾਮਲਾ ਲੁਧਿਆਣਾ ਦੇ ਹੈਬੋਵਾਲ ਚੰਦਰ ਨਗਰ ਰੋਡ ਤੋਂ ਸਾਹਮਣੇ ਆ ਰਿਹਾ ਹੈ। ਦੇਖ ਸਕਦੇ ਹਾਂ ਕਿ ਬਿਲਡਿੰਗਾਂ ਤਾਂ ਜਿਹੜੀਆਂ ਨੇ ਤਿਆਰ ਕੀਤੀਆਂ ਜਾਂਦੀਆਂ ਨੇ, ਪਰ ਗਾਈਡਲਾਈਨਸ ਕਿਤੇ ਨਾ ਕਿਤੇ ਫੋਲੋ ਨਹੀਂ ਹੋ ਰਹੀਆਂ। ਦੱਸ ਦਈਏ ਕਿ ਇੱਥੇ ਵੀ ਬੇਸਮੈਂਟ ਜਿਹੜੀ ਹੈ ਨਹੀਂ ਬਣਾਈ ਗਈ ਹੈ, ਪਾਰਕਿੰਗ ਦੇ ਲਈ ਕੋਈ ਵੀ ਜਗ੍ਹਾ ਨਹੀਂ ਛੱਡੀ ਗਈ, ਕਿਉਂਕਿ ਦੁਕਾਨਾਂ ਦੇ ਵਿੱਚ ਅਕਸਰ ਹੀ ਜਿਸ ਵਕਤ ਗਾਹਕ ਜਿਹੜੇ ਨੇ ਖਰੀਦਦਾਰੀ ਕਰਨ ਦੇ ਲਈ ਆਉਂਦੇ ਨੇ ਤਾਂ ਵਾਹਨ ਉਹਨਾਂ ਦੇ ਵੱਲੋਂ ਸੜਕ ਦੇ ਉੱਪਰ ਹੀ ਖੜੇ ਕੀਤੇ ਜਾਂਦੇ ਨੇ, ਜਿਸ ਦੇ ਕਾਰਨ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ। ਪਰ ਦੇਖ ਸਕਦੇ ਹਾਂ ਕਿ ਇੱਥੇ ਬਿਲਡਿੰਗ ਤਾਂ ਜ਼ਰੂਰ ਹੀ ਬਣਾਈ ਜਾ ਰਹੀ ਹੈ ਤੇ ਦੇਖ ਸਕਦੇ ਹਾਂ ਕਿ ਪਾਰਕਿੰਗ ਦੇ ਲਈ ਕੋਈ ਵੀ ਜਗ੍ਹਾ ਜਿਹੜੀ ਹੈ ਨਹੀਂ ਛੱਡੀ ਗਈ। ਬੇਸਮੈਂਟ ਜਿਹੜੀ ਹੈ ਛੱਡਣੀ ਜ਼ਰੂਰੀ ਹੁੰਦੀ ਹੈ, ਇੱਕ ਅਹਿਮ ਗਾਈਡਲਾਈਨ ਜਿਹੜੀ ਹੈ ਉਹ ਕਾਰਪੋਰੇਸ਼ਨ ਦੀ ਹੈ, ਪਰ ਦੇਖ ਸਕਦੇ ਹਾਂ ਕਿ ਉਹ ਗਾਈਡਲਾਈਨ ਜਿਹੜੀ ਹੈ ਇੱਥੇ ਕਿਤੇ ਨਾ ਕਿਤੇ ਫੋਲੋ ਨਹੀਂ ਹੋ ਰਹੀ, ਜਾਂ ਕਹਿ ਲਈਏ ਕਿ ਉਲੰਘਣ ਜਿਹੜਾ ਹੈ ਕਿਤੇ ਨਾ ਕਿਤੇ ਨਿਯਮ ਦਾ ਕੀਤਾ ਜਾ ਰਿਹਾ। ਤੇ ਦੂਜੇ ਪਾਸੇ ਜੇਕਰ ਕਾਰਪੋਰੇਸ਼ਨ ਲੁਧਿਆਣਾ ਦੀ ਗੱਲ ਕੀਤੀ ਜਾਏ ਤਾਂ ਲੋਕਾਂ ਦਾ ਕਹਿਣਾ ਹੈ ਕਿ ਕਾਰਪੋਰੇਸ਼ਨ ਤਾਂ ਸੁੱਤੀ ਹੀ ਪਈ ਹੈ। ਦੁਕਾਨਾਂ ਜਿਹੜੀਆਂ ਨੇ ਲਗਾਤਾਰ ਹੀ ਬਣਾਈਆਂ ਜਾ ਰਹੀਆਂ ਨੇ, ਕਮਰਸ਼ੀਅਲ ਬਿਲਡਿੰਗਾਂ ਤਿਆਰ ਹੋ ਰਹੀਆਂ ਨੇ, ਪਰ ਗਾਈਡਲਾਈਨਸ ਜਿਹੜੀਆਂ ਨੇ ਕਿਤੇ ਨਾ ਕਿਤੇ ਫੋਲੋ ਨਹੀਂ ਹੋ ਰਹੀਆਂ। ਤੇ ਤਾਜ਼ਾ ਤਸਵੀਰ ਲੁਧਿਆਣਾ ਦੇ ਹੈਬੋਵਾਲ ਚੰਦਰ ਨਗਰ ਰੋਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਿਲਡਿੰਗ ਤਾਂ ਬਣ ਰਹੀ ਹੈ ਪਰ ਪਾਰਕਿੰਗ ਦੀ ਜਿਹੜੀ ਇੱਕ ਗਾਈਡਲਾਈਨ ਹੈ ਉਸ ਨੂੰ ਇੱਥੇ ਪੂਰਾ ਨਹੀਂ ਕੀਤਾ ਜਾ ਰਿਹਾ। ਤਾਂ ਤੁਹਾਡਾ ਇਸ ਤੇ ਕੀ ਕਹਿਣਾ, ਤੁਸੀਂ ਵੀ ਜ਼ਰੂਰ ਕਮੈਂਟ ਕਰੋ। ਮਾਮਲਾ ਲੁਧਿਆਣਾ ਦੇ ਹੈਬੋਵਾਲ ਚੰਦਰ ਨਗਰ ਰੋਡ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਿਲਡਿੰਗ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ, ਉਸਾਰੀ ਜਿਹੜੀ ਹੈ ਲਗਾਤਾਰ ਹੀ ਚੱਲ ਰਹੀ ਹੈ ਤੇ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਵੱਖ-ਵੱਖ ਥਾਵਾਂ ਦੇ ਉੱਪਰ ਉਸਾਰੀਆਂ ਜਿਹੜੀਆਂ ਨੇ ਲਗਾਤਾਰ ਹੀ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤੇ ਤਾਜ਼ਾ ਮਾਮਲਾ ਲੁਧਿਆਣਾ ਦੇ ਹੈਬੋਵਾਲ ਚੰਦਰ ਨਗਰ ਰੋਡ ਤੋਂ ਸਾਹਮਣੇ ਆ ਰਿਹਾ ਹੈ। ਦੇਖ ਸਕਦੇ ਹਾਂ ਕਿ ਬਿਲਡਿੰਗਾਂ ਤਾਂ ਜਿਹੜੀਆਂ ਨੇ ਤਿਆਰ ਕੀਤੀਆਂ ਜਾਂਦੀਆਂ ਨੇ, ਪਰ ਗਾਈਡਲਾਈਨਸ ਕਿਤੇ ਨਾ ਕਿਤੇ ਫੋਲੋ ਨਹੀਂ ਹੋ ਰਹੀਆਂ। ਦੱਸ ਦਈਏ ਕਿ ਇੱਥੇ ਵੀ ਬੇਸਮੈਂਟ ਜਿਹੜੀ ਹੈ ਨਹੀਂ ਬਣਾਈ ਗਈ ਹੈ, ਪਾਰਕਿੰਗ ਦੇ ਲਈ ਕੋਈ ਵੀ ਜਗ੍ਹਾ ਨਹੀਂ ਛੱਡੀ ਗਈ, ਕਿਉਂਕਿ ਦੁਕਾਨਾਂ ਦੇ ਵਿੱਚ ਅਕਸਰ ਹੀ ਜਿਸ ਵਕਤ ਗਾਹਕ ਜਿਹੜੇ ਨੇ ਖਰੀਦਦਾਰੀ ਕਰਨ ਦੇ ਲਈ ਆਉਂਦੇ ਨੇ ਤਾਂ ਵਾਹਨ ਉਹਨਾਂ ਦੇ ਵੱਲੋਂ ਸੜਕ ਦੇ ਉੱਪਰ ਹੀ ਖੜੇ ਕੀਤੇ ਜਾਂਦੇ ਨੇ, ਜਿਸ ਦੇ ਕਾਰਨ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ। ਪਰ ਦੇਖ ਸਕਦੇ ਹਾਂ ਕਿ ਇੱਥੇ ਬਿਲਡਿੰਗ ਤਾਂ ਜ਼ਰੂਰ ਹੀ ਬਣਾਈ ਜਾ ਰਹੀ ਹੈ ਤੇ ਦੇਖ ਸਕਦੇ ਹਾਂ ਕਿ ਪਾਰਕਿੰਗ ਦੇ ਲਈ ਕੋਈ ਵੀ ਜਗ੍ਹਾ ਜਿਹੜੀ ਹੈ ਨਹੀਂ ਛੱਡੀ ਗਈ। ਬੇਸਮੈਂਟ ਜਿਹੜੀ ਹੈ ਛੱਡਣੀ ਜ਼ਰੂਰੀ ਹੁੰਦੀ ਹੈ, ਇੱਕ ਅਹਿਮ ਗਾਈਡਲਾਈਨ ਜਿਹੜੀ ਹੈ ਉਹ ਕਾਰਪੋਰੇਸ਼ਨ ਦੀ ਹੈ, ਪਰ ਦੇਖ ਸਕਦੇ ਹਾਂ ਕਿ ਉਹ ਗਾਈਡਲਾਈਨ ਜਿਹੜੀ ਹੈ ਇੱਥੇ ਕਿਤੇ ਨਾ ਕਿਤੇ ਫੋਲੋ ਨਹੀਂ ਹੋ ਰਹੀ, ਜਾਂ ਕਹਿ ਲਈਏ ਕਿ ਉਲੰਘਣ ਜਿਹੜਾ ਹੈ ਕਿਤੇ ਨਾ ਕਿਤੇ ਨਿਯਮ ਦਾ ਕੀਤਾ ਜਾ ਰਿਹਾ। ਤੇ ਦੂਜੇ ਪਾਸੇ ਜੇਕਰ ਕਾਰਪੋਰੇਸ਼ਨ ਲੁਧਿਆਣਾ ਦੀ ਗੱਲ ਕੀਤੀ ਜਾਏ ਤਾਂ ਲੋਕਾਂ ਦਾ ਕਹਿਣਾ ਹੈ ਕਿ ਕਾਰਪੋਰੇਸ਼ਨ ਤਾਂ ਸੁੱਤੀ ਹੀ ਪਈ ਹੈ। ਦੁਕਾਨਾਂ ਜਿਹੜੀਆਂ ਨੇ ਲਗਾਤਾਰ ਹੀ ਬਣਾਈਆਂ ਜਾ ਰਹੀਆਂ ਨੇ, ਕਮਰਸ਼ੀਅਲ ਬਿਲਡਿੰਗਾਂ ਤਿਆਰ ਹੋ ਰਹੀਆਂ ਨੇ, ਪਰ ਗਾਈਡਲਾਈਨਸ ਜਿਹੜੀਆਂ ਨੇ ਕਿਤੇ ਨਾ ਕਿਤੇ ਫੋਲੋ ਨਹੀਂ ਹੋ ਰਹੀਆਂ। ਤੇ ਤਾਜ਼ਾ ਤਸਵੀਰ ਲੁਧਿਆਣਾ ਦੇ ਹੈਬੋਵਾਲ ਚੰਦਰ ਨਗਰ ਰੋਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਿਲਡਿੰਗ ਤਾਂ ਬਣ ਰਹੀ ਹੈ ਪਰ ਪਾਰਕਿੰਗ ਦੀ ਜਿਹੜੀ ਇੱਕ ਗਾਈਡਲਾਈਨ ਹੈ ਉਸ ਨੂੰ